ਇਹ ਜੋ ਤਿਉਹਾਰ ਮਨਾਇਆ ਗਿਆ ਜੀ ਤੀਆਂ ਦਾ, ਤਕਰੀਬਨ ਕਦੇ ਵੀ ਅੱਜ ਤੱਕ ਸਾਡੇ ਪਿੰਡਾਂ ਦੇ ਵਿੱਚ ਨਹੀਂ ਮਨਾਇਆ ਮਨਾਇਆ ਗਿਆ। ਸੋ ਆ ਤਕਰੀਬਨ ਪਿਛਲੇ ਸਾਲ ਤੋਂ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ, ਤਾਂ ਜੋ ਕਿ ਸਾਡੇ ਨਾਲ ਸਾਰੇ ਨੌਜਵਾਨ ਕੁਲਦੀਪ ਸਿੰਘ ਮਾਣਕ, ਮਹਿੰਗਾ ਸਿੰਘ, ਮਾਸਟਰ ਜਸਵੰਤ ਸਿੰਘ, ਪ੍ਰਧਾਨ ਅਜਮੇਰ ਸਿੰਘ, ਸਰਦਾਰ ਜਸਵੰਤ ਸਿੰਘ ਲੰਬੜਦਾਰ, ਸਰਦਾਰ ਮੰਗਲ ਸਿੰਘ ਜੀ ਸਰਪੰਚ ਤੇ ਹੋਰ ਸਾਡੇ ਸਕੂਲ ਦੇ ਟੀਚਰ ਸਾਹਿਬਾਨ ਤੇ ਇਹਨਾਂ ਨੇ ਰਲ ਕੇ ਉਪਰਾਲਾ ਕੀਤਾ ਹੈ। ਸੋ ਜਿੱਥੇ ਬੱਚਿਆਂ ਨੇ ਅੱਡ-ਅੱਡ ਸਟੇਜ ਤੇ ਪ੍ਰੋਗਰਾਮ ਦਿੱਤਾ ਹੈ, ਸੋ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਸਾਡੇ ਨਗਰ ਦੇ ਸਕੂਲ ਵਿੱਚ ਅੱਜ ਇਹ ਪ੍ਰੋਗਰਾਮ ਮਨਾਇਆ ਗਿਆ ਹੈ, ਜਿਸ ਤੇ ਸਾਰੇ ਬੱਚਿਆਂ ਦਾ ਮਾਣ ਸਤਿਕਾਰ ਕੀਤਾ ਹੈ, ਜਿੱਥੇ ਧੀਆਂ ਨੂੰ ਚੁੰਨੀਆਂ ਦੇ ਨਾਲ, ਕਿਉਂਕਿ ਸਤਿਗੁਰਾਂ ਦੀ ਦੇਣ ਹੈ ਕਿ ਧੀਆਂ ਨੂੰ ਚੁੰਨੀਆਂ ਜਿਹੜੀਆਂ ਨੇ, ਅੱਜ ਕੱਲ ਦਾ ਜਿਹੜਾ ਪੀੜ੍ਹੀ ਹੈ ਇਹ ਭੁੱਲ ਚੁੱਕੇ ਨੇ। ਸੋ ਸਿਰ ਢੱਕਣ ਦੀ ਜਿਹੜੀ ਉਹ ਪਰੰਪਰਾ ਹੈ, ਚੁੰਨੀਆਂ ਦੀ ਉਹ ਪਰੰਪਰਾ ਹੈ ਭਾਈ, ਉਹਨੂੰ ਮੁੱਖ ਰੱਖਦੇ ਆ ਸਾਰੀਆਂ ਧੀਆਂ ਨੂੰ ਤੇ ਜਿੰਨੀਆਂ ਬੀਬੀਆਂ ਭੈਣਾਂ ਸਾਡੇ ਨਗਰ ਦੀਆਂ ਆਈਆਂ ਨੇ, ਸਾਰਿਆਂ ਨੂੰ ਚੁੰਨੀਆਂ ਦੇ ਨਾਲ ਨਿਵਾਜਿਆ ਗਿਆ ਹੈ। ਤੇ ਸਤਿਗੁਰ ਕਿਰਪਾ ਕਰਨ, ਸਾਰੀਆਂ ਧੀਆਂ ਨੂੰ, ਸਾਰੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਭਾਈ ਸਿਰ ਢੱਕ ਕੇ ਰੱਖਣ, ਸਤਿਗੁਰਾਂ ਦੀ ਸਿੱਖੀ ਦਾ ਪ੍ਰਚਾਰ ਕਰਨ। ਤੇ ਅੱਗੋਂ ਤੋਂ ਅਸੀਂ ਇਹ ਤਿਉਹਾਰ ਤੀਆਂ ਦਾ ਹਰ ਸਾਲ ਮਨਾਇਆ ਕਰਾਂਗੇ, ਹਰ ਸਾਲ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਵੱਡਾ ਕਰਦਾ ਜਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਕੇ ਭਾਈ।
ਬਾਬਾ ਜੀ, ਹੋਰ ਕੀ ਕੀ ਦਿੱਤਾ ਗਿਆ ਤੀਆਂ ਦੇ ਵਿੱਚ?
ਸੋ ਤੀਆਂ ਦੇ ਵਿੱਚ ਜੀ ਅੱਜ ਇਹ ਸਾਰਾ ਜਿਹੜਾ ਪ੍ਰੋਗਰਾਮ ਲਿਖਿਆ, ਸਾਡੇ ਨੌਜਵਾਨ ਰਲ ਮਿਲ ਕੇ ਸਾਰਿਆਂ ਨੇ ਕੀਤਾ ਹੈ।
ਨਗਦ ਰਾਸ਼ੀ ਵੀ ਦਿੱਤੀ?
ਨਗਦ ਰਾਸ਼ੀ ਵੀ ਦਿੱਤੀ ਆ ਜੀ ਬੱਚਿਆਂ ਨੂੰ, ਸਾਰਿਆਂ ਨੂੰ ਹੀ ਪੰਜਾਹ ਪੰਜਾਹ ਸੌ ਸੌ ਰੁਪਇਆ ਮਾਣ ਕੀਤਾ ਉਹਨਾਂ ਦਾ, ਤੇ ਜਿਹੜੇ ਸਾਡੇ ਸਕੂਲ ਦੇ ਟੀਚਰ ਸਾਹਿਬਾਨ ਨੇ ਉਹਨਾਂ ਦਾ ਵੀ ਮਾਣ ਸਤਿਕਾਰ ਕੀਤਾ ਹੈ, ਜਿਹੜੇ ਹੋਰ ਸਕੂਲ ਦੇ ਵਰਕਰ ਨੇ ਉਹਨਾਂ ਦਾ ਵੀ ਮਾਣ ਕੀਤਾ ਹੈ। ਸੋ ਅੱਗੇ ਵਾਸਤੇ ਵੀ ਉਹਨਾਂ ਦਾ ਬਣਦਾ ਮਾਣ ਸਤਿਕਾਰ ਕਰਾਂਗੇ। ਇਹੀ ਬੇਨਤੀਆਂ ਕਹਿ ਕੇ ਖਿਮਾ ਦੇ ਇਜਾਜ਼ਤ।
ਜਸਵੀਰ ਕੌਰ।
ਕਿਹੜਾ ਪਿੰਡ ਹੈ?
ਸ਼ਤਾਬਗੜ੍ਹ।
ਅਹ ਅੱਜ ਪਿੰਡਾਂ ਵਿੱਚ ਤੀਆਂ ਤਿਉਹਾਰ ਮਨਾਇਆ, ਕੀ ਕਹਿਣਾ ਚਾਹੋਗੇ?
ਪਿੰਡ ਸ਼ਤਾਬਗੜ੍ਹ ਵਿੱਚ ਤੀਆਂ ਦਾ ਤਾਂ ਸ- ਸ- ਤੀਆਂ ਦਾ ਤਿਉਹਾਰ ਸਾਲੋ ਸਾਲ ਮਨਾਉਣਾ ਚਾਹੀਦਾ ਹੈ। ਬਹੁਤ ਵਧੀਆ ਲੱਗਦਾ ਹੈ ਜੀ ਤੀਆਂ ਦਾ ਤਿਉਹਾਰ। ਪਿੰਡ ਦੇ ਸੰਯੋਗ ਨਾਲ ਬਾਬਾ ਲਾਭ ਸਿੰਘ ਨੂੰ ਅਸੀਂ ਦੱਸਿਆ ਕਿ ਆਪਾਂ ਤੀਆਂ ਦਾ ਤਿਉਹਾਰ ਮਨਾਉਣਾ ਹੈ ਸਕੂਲ ਵਿੱਚ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡਾ ਜ਼ਰੂਰ ਸਾਥ ਦੇਵਾਂਗੇ। ਸਕੂਲ ਵਿੱਚ ਟੀਚਰਾਂ ਸਾਹਿਬਾਨ ਦਾ ਸੰਯੋਗ ਨਾਲ ਮਿਲਿਆ, ਚਲੋ ਤੀਆਂ ਦਾ ਤਿਉਹਾਰ ਦਾ ਪ੍ਰੋਗਰਾਮ ਕੀਤਾ। ਅੱਗੇ ਸਾਲੋਂ ਸਾਲ ਮਨਾਇਆ ਕਰਾਂਗੇ ਜੀ।
ਅਹ ਅੱਗੇ ਮਨਾਇਆ ਜਾਂਦਾ ਕਿ ਅੱਜ ਪਹਿਲੀ ਵਾਰ?
ਐਤਕੀ ਪਹਿਲੀ ਵਾਰੀ ਮਨਾਇਆ ਜੀ।
ਤੇ ਬੱਚਿਆਂ ਨੂੰ ਅਹ, ਇਨਾਮ ਨੂਮ ਵੀ ਦਿੱਤੇ ਗਏ ਨੇ?
ਹਾਂਜੀ, ਬੱਚਿਆਂ ਨੂੰ ਦਿੱ- ਦਿੱਤੇ ਆ ਜੀ, ਸਾਰਿਆਂ ਦੇ ਸਹਿਯੋਗ ਨਾਲ ਇਨਾਮ ਦਿੱਤੇ ਗਏ। ਬਾਕੀ ਹੋਰ ਸਾਰਿਆਂ ਨੂੰ ਚੁੰਨੀਆਂ ਵੀ ਦਿੱਤੀਆਂ ਗਈਆਂ ਨਾਲ।
ਬਹੁਤ ਵਧੀਆ ਲੱਗਿਆ ਜੀ। ਅਸੀਂ ਸਾਰਿਆਂ ਨੂੰ ਇਹ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਹੈ ਤੇ ਲਗਭਗ ਸਾਰੇ ਪਾਸੇ ਵੀ ਹੋ ਰਿਹਾ ਹੈ ਸੈਲੀਬ੍ਰੇਸ਼ਨ। ਸਾਡੇ ਪਿੰਡ ਵਿੱਚ ਸਤਾਬਗੜ੍ਹ ਵੀ ਮਨਾਇਆ ਜਾ ਰਿਹਾ ਹੈ। ਬਹੁਤ ਵਧੀਆ ਲੱਗਿਆ। ਬਾਬਾ ਜੀ ਨੇ, ਬਾਬਾ ਲਾਭ ਸਿੰਘ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ। ਸਾਡੇ ਪਿੰਡ ਦੇ ਮੈਂਬਰ, ਸਰਪੰਚ ਸਰ, ਇਸ ਮੈਂਬਰ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ ਤੇ ਸਾਰਿਆਂ ਨੂੰ ਇਹ ਸਾਲੋਂ ਸਾਲ ਮਨਾਉਣਾ ਚਾਹੀਦਾ ਹੈ। ਬਹੁਤ ਵਧੀਆ ਲੱਗਿਆ। ਸਾਰਿਆਂ ਨੂੰ ਇਹ ਵਧੀਆ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਹੈ। ਬਹੁਤ ਵਧੀਆ ਕੁੜੀਆਂ ਨੇ ਵੀ ਕੀਤਾ ਹੈ। ਸੋ ਸਾਰਿਆਂ ਤੋਂ ਅੱਗੋਂ ਤੋਂ ਵੀ ਅਸੀਂ ਮਨਾਇਆ ਕਰਾਂਗੇ ਜੀ।
ਮੇਰਾ ਨਾਮ ਕੁਲਦੀਪ ਸਿੰਘ ਮਾਨ ਹੈ, ਸਤਾਬਗੜ੍ਹ।
ਪਿੰਡ ਸਤਾਬਗੜ੍ਹ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਸਾਡੇ ਨਗਰ ਦੇ ਵਿੱਚ ਤਿਉਹਾਰ ਮਨਾਇਆ ਗਿਆ ਬੱਚਿਆਂ ਦਾ, ਇਹ ਪਹਿਲਾਂ ਤੋਂ ਛੋਟੇ ਪੱਧਰ ਤੇ ਮਨਾਇਆ ਜਾਂਦਾ ਸੀ। ਅੱਜ ਥੋੜਾ ਜਿਹਾ ਸਾਨੂੰ ਜਿਵੇਂ ਸਾਡੀ ਨੌਲੇਜ ਆਈ, ਜਿਵੇਂ ਅਸੀਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਦੇਖਦੇ ਆ ਵੀ ਜਿਹੜੇ ਛੋਟੇ ਬੱਚੇ ਨੇ, ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ, ਜਿਹੜੀਆਂ ਛੋਟੀਆਂ ਧੀਆਂ ਨੇ, ਬੜਾ ਉਤਸ਼ਾਹ ਹੈ ਉਹਨਾਂ ਦੇ ਵਿੱਚ। ਸੋ ਅਸੀਂ ਵੀ ਅਹ, ਆਪਣੇ ਜਿਹੜੇ ਨਾਲ ਦੇ ਨੌਜਵਾਨ ਵੀਰ ਨੇ, ਉਹਨਾਂ ਦਾ ਸਹਿਯੋਗ ਲੈ ਕੇ ਅੱਜ ਜਿਹੜਾ ਪ੍ਰੋਗਰਾਮ ਹੈ, ਅਜੇ ਫਸਟ, ਮਤਲਬ ਕਿ ਪਹਿਲੇ ਵਾਰੀ ਅਸੀਂ ਇਹ ਚੀਜ਼ ਅਹ, ਕ- ਕੀਤੀ ਹੈ ਪਬਲਿਕ ਦੇ ਵਿੱਚ, ਕਿਉਂਕਿ ਬੱਚਿਆਂ ਨੇ ਆਪਣੇ ਆਪਣੇ, ਛੋਟੇ ਬੱਚੇ ਨੇ ਆਪਣੇ ਆਪਣੇ ਢੰਗ ਨਾਲ ਪਰਫਾਰਮੈਂਸ ਕੀਤਾ। ਕਿਸੇ ਦੀ ਕੋਈ ਅਹ, ਚੰਗੀ ਤਰ੍ਹਾਂ ਤਿਆਰੀ ਨਹੀਂ ਸੀ, ਪਰ ਫਿਰ ਵੀ ਬਹੁਤ ਸੋਹਣਾ ਪਰਫਾਰਮ ਕੀਤਾ ਬੱਚਿਆਂ ਨੇ। ਔਰ ਅਗਲੀ ਵਾਰ ਨੂੰ ਅਸੀਂ ਅਹ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਵਾਸਤੇ ਥੋੜਾ ਬਹੁਤਾ ਡੋਨੇਟ ਕੀਤਾ ਹੈ, ਜਿਵੇਂ ਕਿ ਅਵਤਾਰ ਸਿੰਘ ਜੀ, ਮਹਿੰਗਾ ਸਿੰਘ ਜੀ ਜਾਂ ਬਾਹਰ ਤੋਂ ਮੇਰੇ ਵੀਰ ਨੇ ਜਸਕਰਨ ਸਿੰਘ ਜੀ, ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਥੋੜਾ ਬਹੁਤਾ ਹੈਲਪ ਕੀਤੀ ਹੈ ਇਸ ਪ੍ਰੋਗਰਾਮ ਦੇ ਵਿੱਚ, ਉਹਨਾਂ ਦਾ ਅਸੀਂ ਅਸੀਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਭਰੋਸਾ ਦਿਵਾਉਂਦੇ ਹਾਂ ਕਿ ਇਸ ਚੀਜ਼ ਨੂੰ, ਅਹ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਜਿਹੜਾ ਸੁਨੇਹਾ ਹੈ, ਇਹਨੂੰ ਹੋਰ ਵੀ ਵੱਧ ਚੜ੍ਹ ਕੇ ਵਧਾਇਆ ਜਾਏਗਾ, ਲੋਕਾਂ ਦੇ ਵਿੱਚ ਪਹੁੰਚਾਇਆ ਜਾਏਗਾ।